ਡਬਲ ਹੋ ਜਾਏਗਾ।
ਹਾਂਜੀ ਸੀਨਾ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪੀ ਸਾਧ ਸੰਗਤ ਜੀਓ, ਤੁਹਾਡੇ ਮੀਡੀਆ ਥਰੂ ਅਸੀਂ ਸਰਕਾਰ, ਗੂੰਗੀ ਬੋਲੀ ਸਰਕਾਰ ਨੂੰ ਜਗਾਉਣਾ ਚਾਹੁੰਦੇ ਹਾਂ, ਜੋ ਲੈਂਡ ਪੂਲਿੰਗ ਐਕਟ ਲੈ ਕੇ ਆ 40,885, 43,885 ਏਕੜ ਜ਼ਮੀਨ, ਜੋ ਕਿ ਸਰਾਸਰ ਨਜਾਇਜ਼ ਆ। ਤੁਸੀਂ ਵੇਖੋ, ਆਪਣੀ 50-50 ਸਾਲ ਉਮਰ ਹੋ ਗਈ ਆ, ਕਿੰਨੇ ਕੁ ਵੱਡੇ ਸ਼ਹਿਰ ਡਿਵੈਲਪਮੈਂਟ ਹੋਏ ਆ। 45,000 ਏਕੜ ਕਹਿਣ ਨੂੰ ਹੁੰਦੀ ਹੈ, ਛੋਟੇ ਛੋਟੇ ਸ਼ਹਿਰ ਕਲੋਨੀਆਂ ਕੱਟੀਆਂ ਪਈਆਂ, ਉਹ ਕਲੋਨੀਆਂ ਅਜੇ ਤੱਕ ਖਾਲੀ ਪਈਆਂ ਨੇ, ਕੋਈ ਡਿਵੈਲਪਮੈਂਟ। ਇਹ ਸਿਰਫ ਇੱਕ ਸਰਕਾਰ ਦੀ ਇੱਕ ਡੂੰਘੀ ਸੋਚ ਆ। ਇਹ ਵੇਖੋ ਜੀ, 60 ਰੁਪਏ ਪਰ ਕੁਇੰਟਲ ਗੰਨੇ ਦੀ ਅਜੇ ਤੱਕ ਇਹਨੇ ਪੇਮੈਂਟ ਨਹੀਂ ਕੀਤੀ ਤੇ ਇਹ ਪੈਸਾ ਕਿੱਥੋਂ ਦੇਗੇ? ਇਹ ਸਿਰਫ ਇੱਕ ਇਹਨੇ ਦੀ ਚਾਲ ਹੈ ਵੀ 30,000 ਲੋਕਾਂ ਦੇ ਕੇ ਮੁੜ ਕੇ ਇਹਨੇ 1 ਲੱਖ ਕਰਤਾ ਆ। ਜਦੋਂ ਇਹਨਾਂ ਜ਼ਮੀਨਾਂ ਐਕਵਾਇਰ ਕਰ ਲਈਆਂ, ਕੋਈ ਲੱਖ ਨਹੀਂ, ਕੋਈ 30,000 ਨਹੀਂ ਦੇਣਾ। ਵੇਖੋ ਜੀ, ਇਹ 5000 ਵਰਗ ਫੁੱਟ ਚੀਜ਼ ਇੱਕ ਏਕੜ 'ਚ ਬਣਦੀ ਆ ਤੇ 1200 ਵਰਗ ਫੁੱਟ ਇਹ ਕਿਸਾਨ ਨੂੰ ਦੇ ਰਿਹਾ ਤੇ 3800 ਵਰਗ ਫੁੱਟ ਆਪ ਲੈ ਰਹੇ ਨੇ। ਇਹ ਕਿੱਥੋਂ ਦੀ ਵੇਖੋ ਭਲੇ ਮਾਨਸੇ, ਜਿਹੜਾ ਮਾਲਕ ਹੈ ਉਹਨੂੰ 1200 ਸਕੁਏਅਰ ਵਰਗ ਫੁੱਟ ਤੇ ਆਪ 3800 ਵਰਗ ਫੁੱਟ। ਸਿਰਫ ਇੱਕ ਡੂੰਘੇ ਦੀ ਚਾਲ ਹੈ। ਇਸਨੇ ਕੋਲ ਪੈਸਾ ਨਹੀਂ ਹੈ, ਇਹਨੇ ਪੈਸਾ ਲੈ ਕੇ ਵੱਡੇ ਵੱਡੇ ਕੰਪਨੀਆਂ ਕੋਲੋਂ ਉਹ ਵੱਡੇ ਵੱਡੇ ਮਾਲ ਬਣਾਉਣੇ ਆ ਕਿ ਆਉਣ ਵਾਲਾ ਵਰਲਡ ਬੈਂਕ ਉਹ ਸਿਰਫ ਇੱਕ ਹੀ ਵੀ ਖਾਣਾ, ਲੋਕਾਂ ਨੂੰ ਖਾਣੇ ਲੜਾਈ ਪੈਣੀ ਆ, ਪਾਣੀ ਲੜਾਈ ਪੈਣੀ ਆ। ਪੰਜਾਬ ਵਿੱਚ ਪਾਣੀ ਵੀ ਹੈਗਾ ਵਾ ਤੇ ਖਾਣ ਨੂੰ ਕਣਕ ਝੋਨਾ ਵੀ ਹੈਗਾ। ਇਹ ਸਿਰਫ ਵੱਡੀ ਵੱਡੀ ਕੰਪਨੀਆਂ ਹੜੱਪਣਾ ਚਾਹੁੰਦੀਆਂ ਹਨ। ਇਸ ਕਰਕੇ ਇਹ ਵੱਡੀਆਂ ਪਾਲਿਸੀ ਲੈ ਕੇ ਲਾਲਾ ਜਿਹੜਾ ਕੇਜਰੀਵਾਲ ਆ, ਉਸਦੀ ਬਹੁਤ ਚਾਲ ਭੈੜੀ ਆ। ਉਹ ਕਿਸਾਨਾਂ ਬਾਰੇ ਸੋਚ ਰਿਹਾ, ਉਹ ਕਿਸਾਨਾਂ ਨੂੰ ਜਿੱਥੇ ਮਾਰਿਆ, ਉੱਥੇ ਵਰਗ ਨੂੰ ਮਾਰਿਆ, ਟਰਾਂਸਪੋਰਟਰ ਨੂੰ ਮਾਰਿਆ, ਵਪਾਰੀ ਵਰਗ ਨੂੰ, ਇਹਨਾਂ ਸੈੱਲ ਵਾਲੇ ਮਾਰੇ। ਸੈੱਲ ਵਾਲੇ ਗਲਤ ਨੀਤੀਆਂ ਕਰਕੇ ਪਿਛਲੇ 170 ਰੁਪਏ ਕੱਟ ਲੱਗਾ ਝੋਨੇ ਨੂੰ, ਉਹ ਦੁਬਾਰਾ ਵੇਖੋ ਗਲਤ ਨੀਤੀਆਂ ਕਰਕੇ ਕੰਮ ਹੋਇਆ। ਸੋ ਅਸੀਂ ਤੁਹਾਡੇ ਥਰੂ ਸਰਕਾਰ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ, ਇਹ ਕਿ ਲੈਂਡ ਪੂਲਿੰਗ ਵਾਪਸ ਆਪਣੀ ਜਿਹੜੀ ਹੈ ਇਹਦੀ ਪਾਲਿਸੀ ਹੈ, ਇਹਨੂੰ ਵਾਪਸ ਕੀਤਾ ਜਾਵੇ। ਅਗਰ ਇਹ ਵਾਪਸ ਨਹੀਂ ਕਰਦੇ, ਅਸੀਂ ਇਹ ਤੋਂ ਵੀ ਵੱਡਾ ਐਜੀਟੇਸ਼ਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਦਾ ਮੈਂ ਜ਼ਿਲ੍ਹੇ ਦਾ ਸੇਵਾਦਾਰ ਹਾਂ। ਬਲਵੀਰ ਸਿੰਘ ਰਾਜੇਵਾਲ ਸਾਡਾ ਪੰਜਾਬ ਦਾ ਪ੍ਰਧਾਨ ਆ, ਉਹਨੂੰ ਚੱਲਦਿਆਂ 55 ਸਾਲ ਹੋ ਗਏ ਆ। ਉਹਦੀ ਰਹਿਣ 'ਚ ਅਸੀਂ ਚੱਲਨੇ ਆ ਵੀ ਆਹ ਜਿਹੜਾ ਜੋ ਇਹਨਾਂ ਫੈਸਲਾ ਲਿਆ ਵਾ, ਇਹ ਬਿਲਕੁਲ ਕਿਸਾਨ ਮਜ਼ਦੂਰਾਂ ਵਾਸਤੇ, ਪਬਲਿਕ ਵਾਸਤੇ ਗਲਤ ਆ। ਇੱਦਾਂ ਨਹੀਂ ਹੋਣਾ ਚਾਹੀਦਾ। ਜੋ ਇਹਨਾਂ ਦੀਆਂ ਨੀਤਾਂ ਵੇਖੋ, ਵਧੀਆ ਸਾਡਾ ਭਾਰਤ ਪੰਜਾਬ ਵਸਣ ਡਿਆ। ਇਹ ਪੰਜਾਬ ਸਰਕਾਰ ਦੀਆਂ, ਮੋਦੀ ਸਰਕਾਰ ਦੀਆਂ ਇਹ ਹਲਕੀਆਂ ਸੋਚਾਂ ਵਾ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਇਹਨਾਂ ਨੂੰ। ਵੇਖੋ, ਵਧੀਆ ਲੋਕ ਵਸਣ ਡਏ ਆ, ਇਹ ਕਿਸਾਨ ਵੀ ਬਿਲਕੁਲ ਇਹਦਾ ਵਿਰੋਧ ਕਰਨਗੇ, ਪੰਜਾਬ ਸਰਕਾਰ ਦਾ ਵੀ ਤੇ ਸੈਂਟਰ ਸਰਕਾਰ ਦਾ ਵੀ। ਇੱਦਾਂ ਬਿਲਕੁਲ ਨਹੀਂ ਚਾਹੀਦਾ। ਇਹ ਜਿਹੜਾ ਵਾ ਹੁਣ ਅੱਗੇ ਛੀਨਾ ਸਾਹਿਬ ਵਿਸਤਾਰ ਨਾਲ ਦੱਸਣਗੇ। ਵਾਹਿਗੁਰੂ।
ਆਵਾਜ਼ ਦੂਰ ਗਿਆ, ਡਬਲ ਹੋ ਜਾਏਗਾ।
ਹਾਂਜੀ ਛੀਨਾ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪੀ ਸਾਧ ਸੰਗਤ ਜੀਓ, ਤੁਹਾਡੇ ਮੀਡੀਆ ਥਰੂ ਅਸੀਂ ਸਰਕਾਰ, ਗੂੰਗੀ ਬੋਲੀ ਸਰਕਾਰ ਨੂੰ ਜਗਾਉਣਾ ਚਾਹੁੰਦੇ ਹਾਂ, ਜੋ ਲੈਂਡ ਪੂਲਿੰਗ ਐਕਟ ਲੈ ਕੇ ਆ 40,885, 43,885 ਏਕੜ ਜ਼ਮੀਨ, ਜੋ ਕਿ ਸਰਾਸਰ ਨਜਾਇਜ਼ ਆ। ਤੁਸੀਂ ਵੇਖੋ, ਆਪਣੀ 50-50 ਸਾਲ ਉਮਰ ਹੋ ਗਈ ਆ, ਕਿੰਨੇ ਕੁ ਵੱਡੇ ਸ਼ਹਿਰ ਡਿਵੈਲਪਮੈਂਟ ਹੋਏ ਆ। 45,000 ਏਕੜ ਕਹਿਣ ਨੂੰ ਹੁੰਦੀ ਹੈ, ਛੋਟੇ ਛੋਟੇ ਸ਼ਹਿਰ ਕਲੋਨੀਆਂ ਕੱਟੀਆਂ ਪਈਆਂ, ਉਹ ਕਲੋਨੀਆਂ ਅਜੇ ਤੱਕ ਖਾਲੀ ਪਈਆਂ ਨੇ, ਕੋਈ ਡਿਵੈਲਪਮੈਂਟ। ਇਹ ਸਿਰਫ ਇੱਕ ਸਰਕਾਰ ਦੀ ਇੱਕ ਡੂੰਘੀ ਸੋਚ ਆ। ਇਹ ਵੇਖੋ ਜੀ, 60 ਰੁਪਏ ਪਰ ਕੁਇੰਟਲ ਗੰਨੇ ਦੀ ਅਜੇ ਤੱਕ ਇਹਨੇ ਪੇਮੈਂਟ ਨਹੀਂ ਕੀਤੀ ਤੇ ਇਹ ਪੈਸਾ ਕਿੱਥੋਂ ਦੇਗੇ? ਇਹ ਸਿਰਫ ਇੱਕ ਇਹਨੇ ਦੀ ਚਾਲ ਹੈ ਵੀ 30,000 ਲੋਕਾਂ ਦੇ ਕੇ ਮੁੜ ਕੇ ਇਹਨੇ 1 ਲੱਖ ਕਰਤਾ ਆ।
ਜਦੋਂ ਇਹਨਾਂ ਜ਼ਮੀਨਾਂ ਐਕਵਾਇਰ ਕਰ ਲਈਆਂ, ਕੋਈ ਲੱਖ ਨਹੀਂ, ਕੋਈ 30,000 ਨਹੀਂ ਦੇਣਾ। ਵੇਖੋ ਜੀ, ਇਹ 5000 ਸਕੁਏਅਰ ਵਰਗ ਫੁੱਟ ਚੀਜ਼ ਇੱਕ ਏਕੜ 'ਚ ਬਣਦੀ ਆ ਤੇ 1200 ਵਰਗ ਫੁੱਟ ਇਹ ਕਿਸਾਨ ਨੂੰ ਦੇ ਰਿਹਾ ਤੇ 3800 ਵਰਗ ਫੁੱਟ ਆਪ ਲੈ ਰਹੇ ਨੇ। ਇਹ ਕਿੱਥੋਂ ਦੀ ਵੇਖੋ ਭਲੇ ਮਾਨਸੇ, ਜਿਹੜਾ ਮਾਲਕ ਹੈ ਉਹਨੂੰ 1200 ਸਕੁਏਅਰ ਵਰਗ ਫੁੱਟ ਤੇ ਆਪ 3800 ਵਰਗ ਫੁੱਟ। ਸਿਰਫ ਇੱਕ ਡੂੰਘੇ ਦੀ ਚਾਲ ਹੈ। ਇਸਨੇ ਕੋਈ ਪੈਸਾ ਨਹੀਂ ਹੈ, ਇਹਨੇ ਪੈਸਾ ਲੈ ਕੇ ਵੱਡੇ ਵੱਡੇ ਕੰਪਨੀਆਂ ਕੋਲੋਂ ਉਹ ਵੱਡੇ ਵੱਡੇ ਮਾਲ ਬਣਾਉਣੇ ਆ ਕਿ ਆਉਣ ਵਾਲਾ ਵਰਲਡ ਬੈਂਕ ਉਹ ਸਿਰਫ ਇੱਕ ਹੀ ਵੀ ਖਾਣਾ, ਲੋਕਾਂ ਨੂੰ ਖਾਣੇ ਲੜਾਈ ਪੈਣੀ ਆ, ਪਾਣੀ ਲੜਾਈ ਪੈਣੀ ਆ। ਪੰਜਾਬ ਵਿੱਚ ਪਾਣੀ ਵੀ ਹੈਗਾ ਵਾ ਤੇ ਖਾਣ ਨੂੰ ਕਣਕ ਝੋਨਾ ਵੀ ਹੈਗਾ। ਇਹ ਸਿਰਫ ਵੱਡੀ ਵੱਡੀ ਕੰਪਨੀਆਂ ਹੜੱਪਣਾ ਚਾਹੁੰਦੀਆਂ ਹਨ। ਇਸ ਕਰਕੇ ਇਹ ਵੱਡੀਆਂ ਪਾਲਿਸੀ ਲੈ ਕੇ ਲਾਲਾ ਜਿਹੜਾ ਕੇਜਰੀਵਾਲ ਆ, ਉਹਦੀ ਬਹੁਤ ਚਾਲ ਭੈੜੀ ਆ। ਉਹ ਕਿਸਾਨਾਂ ਬਾਰੇ ਸੋਚ ਰਿਹਾ, ਉਹ ਕਿਸਾਨਾਂ ਨੂੰ ਜਿੱਥੇ ਮਾਰਿਆ, ਉੱਥੇ ਵਰਗ ਨੂੰ ਮਾਰਿਆ, ਟਰਾਂਸਪੋਰਟਰ ਨੂੰ ਮਾਰਿਆ, ਵਪਾਰੀ ਵਰਗ ਨੂੰ, ਇਹਨਾਂ ਸੈੱਲ ਵਾਲੇ ਮਾਰੇ। ਸੈੱਲ ਵਾਲੇ ਗਲਤ ਨੀਤੀਆਂ ਕਰਕੇ ਪਿਛਲੇ 170 ਰੁਪਏ ਕੱਟ ਲੱਗਾ ਝੋਨੇ ਨੂੰ, ਉਹ ਦੁਬਾਰਾ ਵੇਖੋ ਗਲਤ ਨੀਤੀਆਂ ਕਰਕੇ ਕੰਮ ਹੋਇਆ। ਸੋ ਅਸੀਂ ਤੁਹਾਡੇ ਥਰੂ ਸਰਕਾਰ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ, ਇਹ ਕਿ ਲੈਂਡ ਪੂਲਿੰਗ ਵਾਪਸ ਆਪਣੀ ਜਿਹੜੀ ਹੈ ਇਹਦੀ ਪਾਲਿਸੀ ਹੈ, ਇਹਨੂੰ ਵਾਪਸ ਕੀਤਾ ਜਾਵੇ। ਅਗਰ ਇਹ ਜੇ ਵਾਪਸ ਨਹੀਂ ਕਰਦੇ, ਅਸੀਂ ਇਹ ਤੋਂ ਵੀ ਵੱਡਾ ਐਜੀਟੇਸ਼ਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਦਾ ਮੈਂ ਜ਼ਿਲ੍ਹੇ ਦਾ ਸੇਵਾਦਾਰ ਹਾਂ। ਬਲਵੀਰ ਸਿੰਘ ਰਾਜੇਵਾਲ ਸਾਡਾ ਪੰਜਾਬ ਦਾ ਪ੍ਰਧਾਨ ਆ, ਉਹਨੂੰ ਚੱਲਦਿਆਂ 55 ਸਾਲ ਹੋ ਗਏ ਆ। ਉਹਦੀ ਰਹਿਣ 'ਚ ਅਸੀਂ ਚੱਲਨੇ ਆ ਵੀ ਆਹ ਜਿਹੜਾ ਜੋ ਇਹਨਾਂ ਫੈਸਲਾ ਲਿਆ ਵਾ, ਇਹ ਬਿਲਕੁਲ ਕਿਸਾਨ ਮਜ਼ਦੂਰਾਂ ਵਾਸਤੇ, ਪਬਲਿਕ ਵਾਸਤੇ ਗਲਤ ਆ। ਇੱਦਾਂ ਨਹੀਂ ਹੋਣਾ ਚਾਹੀਦਾ। ਜੋ ਇਹਨਾਂ ਦੀਆਂ ਨੀਤਾਂ ਵੇਖੋ, ਵਧੀਆ ਸਾਡਾ ਭਾਰਤ ਪੰਜਾਬ ਵਸਣ ਡਿਆ। ਇਹ ਪੰਜਾਬ ਸਰਕਾਰ ਦੀਆਂ, ਮੋਦੀ ਸਰਕਾਰ ਦੀਆਂ ਇਹ ਹਲਕੀਆਂ ਸੋਚਾਂ ਵਾ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਇਹਨਾਂ ਨੂੰ। ਵੇਖੋ, ਵਧੀਆ ਲੋਕ ਵਸਣ ਡਏ ਆ, ਇਹ ਕਿਸਾਨ ਵੀ ਬਿਲਕੁਲ ਇਹਦਾ ਵਿਰੋਧ ਕਰਨਗੇ, ਪੰਜਾਬ ਸਰਕਾਰ ਦਾ ਵੀ ਤੇ ਸੈਂਟਰ ਸਰਕਾਰ ਦਾ ਵੀ। ਇੱਦਾਂ ਬਿਲਕੁਲ ਨਹੀਂ ਚਾਹੀਦਾ। ਇਹ ਜਿਹੜਾ ਵਾ ਹੁਣ ਅੱਗੇ ਛੀਨਾ ਸਾਹਿਬ ਵਿਸਤਾਰ ਨਾਲ ਦੱਸਣਗੇ। ਵਾਹਿਗੁਰੂ।
ਆਵਾਜ਼ ਦੂਰ ਗਿਆ, ਡਬਲ ਹੋ ਜਾਏਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪੀ ਸਾਧ ਸੰਗਤ ਜੀਓ, ਤੁਹਾਡੇ ਮੀਡੀਆ ਥਰੂ ਅਸੀਂ ਸਰਕਾਰ, ਗੂੰਗੀ ਬੋਲੀ ਸਰਕਾਰ ਨੂੰ ਜਗਾਉਣਾ ਚਾਹੁੰਦੇ ਹਾਂ, ਜੋ ਲੈਂਡ ਪੂਲਿੰਗ ਐਕਟ ਲੈ ਕੇ ਆ 40,885, 43,885 ਏਕੜ ਜ਼ਮੀਨ, ਜੋ ਕਿ ਸਰਾਸਰ ਨਜਾਇਜ਼ ਆ। ਤੁਸੀਂ ਵੇਖੋ, ਆਪਣੀ 50-50 ਸਾਲ ਉਮਰ ਹੋ ਗਈ ਆ, ਕਿੰਨੇ ਕੁ ਵੱਡੇ ਸ਼ਹਿਰ ਡਿਵੈਲਪਮੈਂਟ ਹੋਏ ਆ। 45,000 ਏਕੜ ਕਹਿਣ ਨੂੰ ਹੁੰਦੀ ਹੈ, ਛੋਟੇ ਛੋਟੇ ਸ਼ਹਿਰ ਕਲੋਨੀਆਂ ਕੱਟੀਆਂ ਪਈਆਂ, ਉਹ ਕਲੋਨੀਆਂ ਅਜੇ ਤੱਕ ਖਾਲੀ ਪਈਆਂ ਨੇ, ਕੋਈ ਡਿਵੈਲਪਮੈਂਟ। ਇਹ ਸਿਰਫ ਇੱਕ ਸਰਕਾਰ ਦੀ ਇੱਕ ਡੂੰਘੀ ਸੋਚ ਆ। ਇਹ ਵੇਖੋ ਜੀ, 60 ਰੁਪਏ ਪਰ ਕੁਇੰਟਲ ਗੰਨੇ ਦੀ ਅਜੇ ਤੱਕ ਇਹਨੇ ਪੇਮੈਂਟ ਨਹੀਂ ਕੀਤੀ, ਤੇ ਇਹ ਪੈਸਾ ਕਿੱਥੋਂ ਦੇਗੇ? ਇਹ ਸਿਰਫ ਇੱਕ ਇਹਨੇ ਦੀ ਚਾਲ ਹੈ ਵੀ 30,000 ਦਾ ਲੋਲੀਪੌਪ ਦੇ ਕੇ ਮੁੜ ਕੇ ਇਹਨੇ 1 ਲੱਖ ਕਰਤਾ ਆ। ਜਦੋਂ ਇਹਨਾਂ ਜ਼ਮੀਨਾਂ ਐਕਵਾਇਰ ਕਰ ਲਈਆਂ, ਕੋਈ ਲੱਖ ਨਹੀਂ, ਕੋਈ 30,000 ਨਹੀਂ ਦੇਣਾ। ਵੇਖੋ ਜੀ, ਇਹ 5000 ਸਕੁਏਅਰ ਵਰਗ ਫੁੱਟ ਚੀਜ਼ ਇੱਕ ਏਕੜ 'ਚ ਬਣਦੀ ਆ ਤੇ 1200 ਵਰਗ ਫੁੱਟ ਇਹ ਕਿਸਾਨ ਨੂੰ ਦੇ ਰਿਹਾ ਤੇ 3800 ਵਰਗ ਫੁੱਟ ਆਪ ਲੈ ਰਹੇ ਨੇ। ਇਹ ਕਿੱਥੋਂ ਦੀ ਵੇਖੋ ਭਲੇ ਮਾਨਸੇ, ਜਿਹੜਾ ਮਾਲਕ ਹੈ ਉਹਨੂੰ 1200 ਸਕੁਏਅਰ ਵਰਗ ਫੁੱਟ ਤੇ ਆਪ 3800 ਵਰਗ ਫੁੱਟ। ਸਿਰਫ ਇੱਕ ਡੂੰਘੇ ਦੀ ਚਾਲ ਹੈ। ਇਸਨੇ ਕੋਈ ਪੈਸਾ ਨਹੀਂ ਹੈ, ਇਹਨੇ ਪੈਸਾ ਲੈ ਕੇ ਵੱਡੇ ਵੱਡੇ ਕੰਪਨੀਆਂ ਕੋਲੋਂ ਉਹ ਵੱਡੇ ਵੱਡੇ ਮਾਲ ਬਣਾਉਣੇ ਆ ਕਿ ਆਉਣ ਵਾਲਾ ਵਰਲਡ ਬੈਂਕ ਉਹ ਸਿਰਫ ਇੱਕ ਹੀ ਵੀ ਖਾਣਾ, ਲੋਕਾਂ ਨੂੰ ਖਾਣੇ ਲੜਾਈ ਪੈਣੀ ਆ, ਪਾਣੀ ਲੜਾਈ ਪੈਣੀ ਆ। ਪੰਜਾਬ ਵਿੱਚ ਪਾਣੀ ਵੀ ਹੈਗਾ ਵਾ ਤੇ ਖਾਣ ਨੂੰ ਕਣਕ ਝੋਨਾ ਵੀ ਹੈਗਾ। ਇਹ ਸਿਰਫ ਵੱਡੀ ਵੱਡੀ ਕੰਪਨੀਆਂ ਹੜੱਪਣਾ ਚਾਹੁੰਦੀਆਂ ਹਨ। ਇਸ ਕਰਕੇ ਇਹ ਵੱਡੀਆਂ ਪਾਲਿਸੀ ਲੈ ਕੇ ਲਾਲਾ ਜਿਹੜਾ ਕੇਜਰੀਵਾਲ ਆ, ਉਹਦੀ ਬਹੁਤ ਚਾਲ ਭੈੜੀ ਹੈ, ਉਹ ਕਿਸਾਨਾਂ ਬਾਰੇ ਸੋਚ ਰਿਹਾ। ਉਹ ਕਿਸਾਨਾਂ ਨੂੰ ਜਿੱਥੇ ਮਾਰਿਆ, ਉੱਥੇ ਵਰਗ ਨੂੰ ਮਾਰਿਆ, ਟਰਾਂਸਪੋਰਟਰ ਨੂੰ ਮਾਰਿਆ, ਵਪਾਰੀ ਵਰਗ ਨੂੰ, ਇਹਨਾਂ ਸੈੱਲ ਵਾਲੇ ਮਾਰੇ। ਸੈੱਲ ਵਾਲੇ ਗਲਤ ਨੀਤੀਆਂ ਕਰਕੇ ਪਿਛਲੇ 170 ਰੁਪਏ ਕੱਟ ਲੱਗਾ ਝੋਨੇ ਨੂੰ, ਉਹ ਦੁਬਾਰਾ ਵੇਖੋ ਗਲਤ ਨੀਤੀਆਂ ਕਰਕੇ ਕੰਮ ਹੋਇਆ। ਸੋ ਅਸੀਂ ਤੁਹਾਡੇ ਥਰੂ ਸਰਕਾਰ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ, ਇਹ ਕਿ ਲੈਂਡ ਪੂਲਿੰਗ ਵਾਪਸ ਆਪਣੀ ਜਿਹੜੀ ਹੈ ਇਹਦੀ ਪਾਲਿਸੀ ਹੈ, ਇਹਨੂੰ ਵਾਪਸ ਕੀਤਾ ਜਾਵੇ। ਅਗਰ ਇਹ ਜੇ ਵਾਪਸ ਨਹੀਂ ਕਰਦੇ, ਅਸੀਂ ਇਹ ਤੋਂ ਵੀ ਵੱਡਾ ਐਜੀਟੇਸ਼ਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਦਾ ਮੈਂ ਜ਼ਿਲ੍ਹੇ ਦਾ ਸੇਵਾਦਾਰ ਹਾਂ। ਬਲਵੀਰ ਸਿੰਘ ਰਾਜੇਵਾਲ ਸਾਡਾ ਪੰਜਾਬ ਦਾ ਪ੍ਰਧਾਨ ਆ, ਉਹਨੂੰ ਚੱਲਦਿਆਂ 55 ਸਾਲ ਹੋ ਗਏ ਆ। ਉਹਦੀ ਰਹਿਣ 'ਚ ਅਸੀਂ ਚੱਲਨੇ ਆ ਵੀ ਆਹ ਜਿਹੜਾ ਜੋ ਇਹਨਾਂ ਫੈਸਲਾ ਲਿਆ ਵਾ, ਇਹ ਬਿਲਕੁਲ ਕਿਸਾਨ ਮਜ਼ਦੂਰਾਂ ਵਾਸਤੇ, ਪਬਲਿਕ ਵਾਸਤੇ ਗਲਤ ਆ। ਇੱਦਾਂ ਨਹੀਂ ਹੋਣਾ ਚਾਹੀਦਾ। ਜੋ ਇਹਨਾਂ ਦੀਆਂ ਨੀਤਾਂ ਵੇਖੋ, ਵਧੀਆ ਸਾਡਾ ਭਾਰਤ ਪੰਜਾਬ ਵਸਣ ਡਿਆ। ਇਹ ਪੰਜਾਬ ਸਰਕਾਰ ਦੀਆਂ, ਮੋਦੀ ਸਰਕਾਰ ਦੀਆਂ ਇਹ ਹਲਕੀਆਂ ਸੋਚਾਂ ਵਾ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਇਹਨਾਂ ਨੂੰ। ਵੇਖੋ, ਵਧੀਆ ਲੋਕ ਵਸਣ ਡਏ ਆ, ਇਹ ਕਿਸਾਨ ਵੀ ਬਿਲਕੁਲ ਇਹਦਾ ਵਿਰੋਧ ਕਰਨਗੇ, ਪੰਜਾਬ ਸਰਕਾਰ ਦਾ ਵੀ ਤੇ ਸੈਂਟਰ ਸਰਕਾਰ ਦਾ ਵੀ। ਇੱਦਾਂ ਬਿਲਕੁਲ ਨਹੀਂ ਚਾਹੀਦਾ। ਇਹ ਜਿਹੜਾ ਵਾ ਹੁਣ ਅੱਗੇ ਛੀਨਾ ਸਾਹਿਬ ਵਿਸਤਾਰ ਨਾਲ ਦੱਸਣਗੇ। ਵਾਹਿਗੁਰੂ।
ਆਵਾਜ਼ ਦੂਰ ਗਿਆ, ਡਬਲ ਹੋ ਜਾਏਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪੀ ਸਾਧ ਸੰਗਤ ਜੀਓ, ਤੁਹਾਡੇ ਮੀਡੀਆ ਥਰੂ ਅਸੀਂ ਸਰਕਾਰ, ਗੂੰਗੀ ਬੋਲੀ ਸਰਕਾਰ ਨੂੰ ਜਗਾਉਣਾ ਚਾਹੁੰਦੇ ਹਾਂ, ਜੋ ਲੈਂਡ ਪੂਲਿੰਗ ਐਕਟ ਲੈ ਕੇ ਆ 40,885, 43,885 ਏਕੜ ਜ਼ਮੀਨ, ਜੋ ਕਿ ਸਰਾਸਰ ਨਜਾਇਜ਼ ਆ। ਤੁਸੀਂ ਵੇਖੋ, ਆਪਣੇ 50-50 ਸਾਲ ਉਮਰ ਹੋ ਗਈ ਆ, ਕਿੰਨੇ ਕੁ ਵੱਡੇ ਸ਼ਹਿਰ ਡਿਵੈਲਪਮੈਂਟ ਹੋਏ ਆ। 45,000 ਏਕੜ ਕਹਿਣ ਨੂੰ ਹੁੰਦੀ ਹੈ, ਛੋਟੇ ਛੋਟੇ ਸ਼ਹਿਰ ਕਲੋਨੀਆਂ ਕੱਟੀਆਂ ਪਈਆਂ, ਉਹ ਕਲੋਨੀਆਂ ਇੱਥੇ ਖਾਲੀ ਪਈਆਂ ਨੇ, ਕੋਈ ਡਿਵੈਲਪਮੈਂਟ। ਇਹ ਸਿਰਫ ਇੱਕ ਸਰਕਾਰ ਦੀ ਇੱਕ ਡੂੰਘੀ ਸੋਚ ਆ। ਇਹ ਵੇਖੋ ਜੀ, 60 ਰੁਪਏ ਪਰ ਕੁਇੰਟਲ ਗੰਨੇ ਦੀ ਅਜੇ ਤੱਕ ਇਹਨੇ ਪੇਮੈਂਟ ਨਹੀਂ ਕੀਤੀ, ਤੇ ਇਹ ਪੈਸਾ ਕਿੱਥੋਂ ਦੇਗੇ? ਇਹ ਸਿਰਫ ਇੱਕ ਇਹਨੇ ਦੀ ਚਾਲ ਹੈ ਵੀ 30,000 ਦਾ ਲੋਲੀਪੌਪ ਦੇ ਕੇ ਮੁੜ ਕੇ ਇਹਨੇ 1 ਲੱਖ ਕਰਤਾ ਆ। ਜਦੋਂ ਇਹਨਾਂ ਜ਼ਮੀਨਾਂ ਐਕਵਾਇਰ ਕਰ ਲਈਆਂ, ਕੋਈ ਲੱਖ ਨਹੀਂ, ਕੋਈ 30,000 ਨਹੀਂ ਦੇਣਾ। ਵੇਖੋ ਜੀ, ਇਹ 5000 ਸਕੁਏਅਰ ਵਰਗ ਫੁੱਟ ਚੀਜ਼ ਇੱਕ ਏਕੜ 'ਚ ਬਣਦੀ ਆ, ਤੇ 1200 ਵਰਗ ਫੁੱਟ ਇਹ ਕਿਸਾਨ ਨੂੰ ਦੇ ਰਿਹਾ ਤੇ 3800 ਵਰਗ ਫੁੱਟ ਆਪ ਲੈ ਰਹੇ ਨੇ। ਇਹ ਕਿੱਥੋਂ ਦੀ ਵੇਖੋ ਭਲੇ ਮਾਨਸੇ, ਜਿਹੜਾ ਮਾਲਕ ਹੈ ਉਹਨੂੰ 1200 ਸਕੁਏਅਰ ਵਰਗ ਫੁੱਟ ਤੇ ਆਪ 3800 ਵਰਗ ਫੁੱਟ। ਸਿਰਫ ਇੱਕ ਡੂੰਘੇ ਦੀ ਚਾਲ ਹੈ। ਇਸਨੇ ਕੋਲ ਪੈਸਾ ਨਹੀਂ ਹੈ, ਇਹਨੇ ਪੈਸਾ ਲੈ ਕੇ ਵੱਡੇ ਵੱਡੇ ਕੰਪਨੀਆਂ ਕੋਲੋਂ ਉਹ ਵੱਡੇ ਵੱਡੇ ਮਾਲ ਬਣਾਉਣੇ ਆ ਕਿ ਆਉਣ ਵਾਲਾ ਵਰਲਡ ਬੈਂਕ ਉਹ ਸਿਰਫ ਇੱਕ ਹੀ ਵੀ ਖਾਣਾ, ਲੋਕਾਂ ਨੂੰ ਖਾਣੇ ਲੜਾਈ ਪੈਣੀ ਆ, ਪਾਣੀ ਲੜਾਈ ਪੈਣੀ ਆ। ਪੰਜਾਬ ਵਿੱਚ ਪਾਣੀ ਵੀ ਹੈਗਾ ਵਾ ਤੇ ਖਾਣ ਨੂੰ ਕਣਕ ਝੋਨਾ ਵੀ ਹੈਗਾ। ਇਹ ਸਿਰਫ ਵੱਡੀ ਵੱਡੀ ਕੰਪਨੀਆਂ ਹੜੱਪਣਾ ਚਾਹੁੰਦੀਆਂ ਹਨ। ਇਸ ਕਰਕੇ ਇਹ ਵੱਡੀਆਂ ਪਾਲਿਸੀ ਲੈ ਕੇ ਲਾਲਾ ਜਿਹੜਾ ਕੇਜਰੀਵਾਲ ਆ, ਉਹਦੀ ਬਹੁਤ ਚਾਲ ਭੈੜੀ ਆ। ਉਹ ਕਿਸਾਨਾਂ ਬਾਰੇ ਸੋਚ ਰਿਹਾ। ਉਹ ਕਿਸਾਨਾਂ ਨੂੰ ਜਿੱਥੇ ਮਾਰਿਆ, ਉੱਥੇ ਵਰਗ ਨੂੰ ਮਾਰਿਆ, ਟਰਾਂਸਪੋਰਟਰ ਨੂੰ ਮਾਰਿਆ, ਵਪਾਰੀ ਵਰਗ ਨੂੰ, ਇਹਨਾਂ ਸੈੱਲ ਵਾਲੇ ਮਾਰੇ। ਸੈੱਲ ਵਾਲੇ ਗਲਤ ਨੀਤੀਆਂ ਕਰਕੇ ਪਿਛਲੇ 170 ਰੁਪਏ ਕੱਟ ਲੱਗਾ ਝੋਨੇ ਨੂੰ, ਉਹ ਦੁਬਾਰਾ ਵੇਖੋ ਗਲਤ ਨੀਤੀਆਂ ਕਰਕੇ ਕੰਮ ਹੋਇਆ। ਸੋ ਅਸੀਂ ਤੁਹਾਡੇ ਥਰੂ ਸਰਕਾਰ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ, ਇਹ ਕਿ ਲੈਂਡ ਪੂਲਿੰਗ ਵਾਪਸ ਆਪਣੀ ਜਿਹੜੀ ਹੈ ਇਹਦੀ ਪਾਲਿਸੀ ਹੈ, ਇਹਨੂੰ ਵਾਪਸ ਕੀਤਾ ਜਾਵੇ। ਅਗਰ ਇਹ ਜੇ ਵਾਪਸ ਨਹੀਂ ਕਰਦੇ, ਅਸੀਂ ਇਹ ਤੋਂ ਵੀ ਵੱਡਾ ਐਜੀਟੇਸ਼ਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਦਾ ਮੈਂ ਜ਼ਿਲ੍ਹੇ ਦਾ ਸੇਵਾਦਾਰ ਹਾਂ।
ਬਲਵੀਰ ਸਿੰਘ ਰਾਜੇਵਾਲ ਸਾਡਾ ਪੰਜਾਬ ਦਾ ਪ੍ਰਧਾਨ ਆ, ਉਹਨੂੰ ਚੱਲਦਿਆਂ 55 ਸਾਲ ਹੋ ਗਏ ਆ। ਉਹਦੀ ਰਹਿਣ 'ਚ ਅਸੀਂ ਚੱਲਨੇ ਆ ਵੀ ਆਹ ਜਿਹੜਾ ਜੋ ਇਹਨਾਂ ਫੈਸਲਾ ਲਿਆ ਵਾ, ਇਹ ਬਿਲਕੁਲ ਕਿਸਾਨ ਮਜ਼ਦੂਰਾਂ ਵਾਸਤੇ, ਪਬਲਿਕ ਵਾਸਤੇ ਗਲਤ ਆ। ਇੱਦਾਂ ਨਹੀਂ ਹੋਣਾ ਚਾਹੀਦਾ। ਜੋ ਇਹਨਾਂ ਦੀਆਂ ਨੀਤਾਂ ਵੇਖੋ, ਵਧੀਆ ਸਾਡਾ ਭਾਰਤ ਪੰਜਾਬ ਵਸਣ ਡਿਆ। ਇਹ ਪੰਜਾਬ ਸਰਕਾਰ ਦੀਆਂ, ਮੋਦੀ ਸਰਕਾਰ ਦੀਆਂ ਇਹ ਹਲਕੀਆਂ ਸੋਚਾਂ ਵਾ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਇਹਨਾਂ ਨੂੰ। ਵੇਖੋ, ਵਧੀਆ ਲੋਕ ਵਸਣ ਡਏ ਆ, ਇਹ ਕਿਸਾਨ ਵੀ ਬਿਲਕੁਲ ਇਹਦਾ ਵਿਰੋਧ ਕਰਨਗੇ, ਪੰਜਾਬ ਸਰਕਾਰ ਦਾ ਵੀ ਤੇ ਸੈਂਟਰ ਸਰਕਾਰ ਦਾ ਵੀ। ਇੱਦਾਂ ਬਿਲਕੁਲ ਨਹੀਂ ਚਾਹੀਦਾ। ਇਹ ਜਿਹੜਾ ਵਾ ਹੁਣ ਅੱਗੇ ਛੀਨਾ ਸਾਹਿਬ ਵਿਸਤਾਰ ਨਾਲ ਦੱਸਣਗੇ। ਵਾਹਿਗੁਰੂ।
ਆਵਾਜ਼ ਦੂਰ ਗਿਆ, ਡਬਲ ਹੋ ਜਾਏਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪੀ ਸਾਧ ਸੰਗਤ ਜੀਓ, ਤੁਹਾਡੇ ਮੀਡੀਆ ਥਰੂ ਅਸੀਂ ਸਰਕਾਰ, ਗੂੰਗੀ ਬੋਲੀ ਸਰਕਾਰ ਨੂੰ ਜਗਾਉਣਾ ਚਾਹੁੰਦੇ ਹਾਂ, ਜੋ ਲੈਂਡ ਪੂਲਿੰਗ ਐਕਟ ਲੈ ਕੇ ਆ 40,885, 43,885 ਏਕੜ ਜ਼ਮੀਨ, ਜੋ ਕਿ ਸਰਾਸਰ ਨਜਾਇਜ਼ ਆ। ਤੁਸੀਂ ਵੇਖੋ, ਆਪਣੇ 50-50 ਸਾਲ ਉਮਰ ਹੋ ਗਈ ਆ, ਕਿੰਨੇ ਕੁ ਵੱਡੇ ਸ਼ਹਿਰ ਡਿਵੈਲਪਮੈਂਟ ਹੋਏ ਆ। 45,000 ਏਕੜ ਕਹਿਣ ਨੂੰ ਹੁੰਦੀ ਹੈ, ਛੋਟੇ ਛੋਟੇ ਸ਼ਹਿਰ ਕਲੋਨੀਆਂ ਕੱਟੀਆਂ ਪਈਆਂ, ਉਹ ਕਲੋਨੀਆਂ ਅਜੇ ਤੱਕ ਖਾਲੀ ਪਈਆਂ ਨੇ, ਕੋਈ ਡਿਵੈਲਪਮੈਂਟ। ਇਹ ਸਿਰਫ ਇੱਕ ਸਰਕਾਰ ਦੀ ਇੱਕ ਡੂੰਘੀ ਸੋਚ ਆ। ਇਹ ਵੇਖੋ ਜੀ, 60 ਰੁਪਏ ਪਰ ਕੁਇੰਟਲ ਗੰਨੇ ਦੀ ਅਜੇ ਤੱਕ ਇਹਨੇ ਪੇਮੈਂਟ ਨਹੀਂ ਕੀਤੀ, ਤੇ ਇਹ ਪੈਸਾ ਕਿੱਥੋਂ ਦੇਗੇ? ਇਹ ਸਿਰਫ ਇੱਕ ਇਹਨੇ ਦੀ ਚਾਲ ਹੈ ਵੀ 30,000 ਲੋਕ ਦੇ ਕੇ ਮੁੜ ਕੇ ਇਹਨੇ 1 ਲੱਖ ਕਰਤਾ। ਜਦੋਂ ਇਹਨਾਂ ਜ਼ਮੀਨਾਂ ਐਕਵਾਇਰ ਕਰ ਲਈਆਂ, ਕੋਈ ਲੱਖ ਨਹੀਂ, ਕੋਈ 30,000 ਨਹੀਂ ਦੇਣਾ। ਵੇਖੋ ਜੀ, ਇਹ 5000 ਵਰਗ ਫੁੱਟ ਚੀਜ਼ 1 ਏਕੜ 'ਚ ਬਣਦੀ ਆ, ਤੇ 1200 ਵਰਗ ਫੁੱਟ ਇਹ ਕਿਸਾਨ ਨੂੰ ਦੇ ਰਿਹਾ ਤੇ 3800 ਵਰਗ ਫੁੱਟ ਆਪ ਲੈ ਰਹੇ ਨੇ। ਇਹ ਕਿੱਥੋਂ ਦੀ ਵੇਖੋ ਭਲੇ ਮਾਨਸੇ, ਜਿਹੜਾ ਮਾਲਕ ਹੈ ਉਹਨੂੰ 1200 ਸਕੁਏਅਰ ਵਰਗ ਫੁੱਟ ਤੇ ਆਪ 3800 ਵਰਗ ਫੁੱਟ। ਸਿਰਫ ਇੱਕ ਡੂੰਘੀ ਦੀ ਚਾਲ ਹੈ। ਇਸਨੇ ਕੋਲ ਪੈਸਾ ਨਹੀਂ ਹੈ, ਇਹਨੇ ਪੈਸਾ ਲੈ ਕੇ ਵੱਡੇ ਵੱਡੇ ਕੰਪਨੀਆਂ ਕੋਲੋਂ ਉਹ ਵੱਡੇ ਵੱਡੇ ਮਾਲ ਬਣਾਉਣੇ ਆ ਕਿ ਆਉਣ ਵਾਲਾ ਵਰਲਡ ਬੈਂਕ ਉਹ ਸਿਰਫ ਇੱਕ ਹੀ ਵੀ ਖਾਣਾ, ਲੋਕਾਂ ਨੂੰ ਖਾਣੇ ਲੜਾਈ ਪੈਣੀ ਆ, ਪਾਣੀ ਲੜਾਈ ਪੈਣੀ ਆ। ਪੰਜਾਬ ਵਿੱਚ ਪਾਣੀ ਵੀ ਹੈਗਾ ਵਾ ਤੇ ਖਾਣ ਨੂੰ ਕਣਕ ਝੋਨਾ ਵੀ ਹੈਗਾ। ਇਹ ਸਿਰਫ ਵੱਡੀ ਵੱਡੀ ਕੰਪਨੀਆਂ ਹੜੱਪਣਾ ਚਾਹੁੰਦੀਆਂ ਹਨ। ਇਸ ਕਰਕੇ ਇਹ ਵੱਡੀਆਂ ਪਾਲਿਸੀ ਲੈ ਕੇ ਲਾਲਾ ਜਿਹੜਾ ਕੇਜਰੀਵਾਲ ਆ, ਉਸਦੀ ਬਹੁਤ ਚਾਲ ਭੈੜੀ ਆ। ਉਹ ਕਿਸਾਨਾਂ ਬਾਰੇ ਸੋਚ ਰਿਹਾ, ਉਹ ਕਿਸਾਨਾਂ ਨੂੰ ਜਿੱਥੇ ਮਾਰਿਆ, ਉੱਥੇ ਵਰਗ ਨੂੰ ਮਾਰਿਆ, ਟਰਾਂਸਪੋਰਟਰ ਨੂੰ ਮਾਰਿਆ, ਵਪਾਰੀ ਵਰਗ ਨੂੰ, ਇਹਨਾਂ ਸੈੱਲ ਵਾਲੇ ਮਾਰੇ। ਸੈੱਲ ਵਾਲੇ ਗਲਤ ਨੀਤੀਆਂ ਕਰਕੇ ਪਿਛਲੇ 170 ਰੁਪਏ ਕੱਟ ਲੱਗਾ ਝੋਨੇ ਨੂੰ, ਉਹ ਦੁਬਾਰਾ ਵੇਖੋ ਗਲਤ ਨੀਤੀਆਂ ਕਰਕੇ ਕੰਮ ਹੋਇਆ। ਸੋ ਅਸੀਂ ਤੁਹਾਡੇ ਥਰੂ ਸਰਕਾਰ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ, ਇਹ ਕਿ ਲੈਂਡ ਪੂਲਿੰਗ ਵਾਪਸ ਆਪਣੀ ਜਿਹੜੀ ਹੈ ਇਹਦੀ ਪਾਲਿਸੀ ਹੈ, ਇਹਨੂੰ ਵਾਪਸ ਕੀਤਾ ਜਾਵੇ। ਅਗਰ ਇਹ ਜੇ ਵਾਪਸ ਨਹੀਂ ਕਰਦੇ, ਅਸੀਂ ਇਹ ਤੋਂ ਵੀ ਵੱਡਾ ਐਜੀਟੇਸ਼ਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਦਾ ਮੈਂ ਜ਼ਿਲ੍ਹੇ ਦਾ ਸੇਵਾਦਾਰ ਹਾਂ। ਬਲਵੀਰ ਸਿੰਘ ਰਾਜੇਵਾਲ ਸਾਡਾ ਪੰਜਾਬ ਦਾ ਪ੍ਰਧਾਨ ਆ, ਉਹਨੂੰ ਚੱਲਦਿਆਂ 55 ਸਾਲ ਹੋ ਗਏ ਆ। ਉਹਦੀ ਰਹਿਣ 'ਚ ਅਸੀਂ ਚੱਲਨੇ ਆ ਵੀ ਆਹ ਜਿਹੜਾ ਜੋ ਇਹਨਾਂ ਫੈਸਲਾ ਲਿਆ ਵਾ, ਇਹ ਬਿਲਕੁਲ ਕਿਸਾਨ ਮਜ਼ਦੂਰਾਂ ਵਾਸਤੇ, ਪਬਲਿਕ ਵਾਸਤੇ ਗਲਤ ਆ। ਇੱਦਾਂ ਨਹੀਂ ਹੋਣਾ ਚਾਹੀਦਾ। ਜੋ ਇਹਨਾਂ ਦੀਆਂ ਨੀਤਾਂ ਵੇਖੋ, ਵਧੀਆ ਸਾਡਾ ਭਾਰਤ ਪੰਜਾਬ ਵਸਣ ਡਿਆ। ਇਹ ਪੰਜਾਬ ਸਰਕਾਰ ਦੀਆਂ, ਮੋਦੀ ਸਰਕਾਰ ਦੀਆਂ ਇਹ ਹਲਕੀਆਂ ਸੋਚਾਂ ਵਾ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਇਹਨਾਂ ਨੂੰ। ਵੇਖੋ, ਵਧੀਆ ਲੋਕ ਵਸਣ ਡਏ ਆ, ਇਹ ਕਿਸਾਨ ਵੀ ਬਿਲਕੁਲ ਇਹਦਾ ਵਿਰੋਧ ਕਰਨਗੇ, ਪੰਜਾਬ ਸਰਕਾਰ ਦਾ ਵੀ ਤੇ ਸੈਂਟਰ ਸਰਕਾਰ ਦਾ ਵੀ। ਇੱਦਾਂ ਬਿਲਕੁਲ ਨਹੀਂ ਚਾਹੀਦਾ। ਇਹ ਜਿਹੜਾ ਵਾ ਹੁਣ ਅੱਗੇ ਛੀਨਾ ਸਾਹਿਬ ਵਿਸਤਾਰ ਨਾਲ ਦੱਸਣਗੇ। ਵਾਹਿਗੁਰੂ।
ਆਵਾਜ਼ ਦੂਰ ਗਿਆ, ਡਬਲ ਹੋ ਜਾਏਗਾ।
ਹਾਂਜੀ ਸੀਨਾ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪੀ ਸਾਧ ਸੰਗਤ ਜੀਓ, ਤੁਹਾਡੇ ਮੀਡੀਆ ਥਰੂ ਅਸੀਂ ਸਰਕਾਰ, ਗੂੰਗੀ ਬੋਲੀ ਸਰਕਾਰ ਨੂੰ ਜਗਾਉਣਾ ਚਾਹੁੰਦੇ ਹਾਂ, ਜੋ ਲੈਂਡ ਪੂਲਿੰਗ ਐਕਟ ਲੈ ਕੇ ਆ 40,885, 43,885 ਏਕੜ ਜ਼ਮੀਨ, ਜੋ ਕਿ ਸਰਾਸਰ ਨਜਾਇਜ਼ ਆ। ਤੁਸੀਂ ਵੇਖੋ, ਆਪਣੇ 50-50 ਸਾਲ ਉਮਰ ਹੋ ਗਈ ਆ, ਕਿੰਨੇ ਕੁ ਵੱਡੇ ਸ਼ਹਿਰ ਡਿਵੈਲਪਮੈਂਟ ਹੋਏ ਆ। 45,000 ਏਕੜ ਕਹਿਣ ਨੂੰ ਹੁੰਦੀ ਹੈ, ਛੋਟੇ ਛੋਟੇ ਸ਼ਹਿਰ ਕਲੋਨੀਆਂ ਕੱਟੀਆਂ ਪਈਆਂ, ਉਹ ਕਲੋਨੀਆਂ ਅਜੇ ਤੱਕ ਖਾਲੀ ਪਈਆਂ ਨੇ, ਕੋਈ ਡਿਵੈਲਪਮੈਂਟ। ਇਹ ਸਿਰਫ ਇੱਕ ਸਰਕਾਰ ਦੀ ਇੱਕ ਡੂੰਘੀ ਸੋਚ ਆ। ਇਹ ਵੇਖੋ ਜੀ, 60 ਰੁਪਏ ਪਰ ਕੁਇੰਟਲ ਗੰਨੇ ਦੀ ਅਜੇ ਤੱਕ ਇਹਨੇ ਪੇਮੈਂਟ ਨਹੀਂ ਕੀਤੀ, ਤੇ ਇਹ ਪੈਸਾ ਕਿੱਥੋਂ ਦੇਗੇ? ਇਹ ਸਿਰਫ ਇੱਕ ਇਹਨੇ ਦੀ ਚਾਲ ਹੈ ਵੀ 30,000 ਦਾ ਲੋਲੀਪੌਪ ਦੇ ਕੇ ਮੁੜ ਕੇ ਇਹਨੇ 1 ਲੱਖ ਕਰਤਾ। ਜਦੋਂ ਇਹਨਾਂ ਜ਼ਮੀਨਾਂ ਐਕਵਾਇਰ ਕਰ ਲਈਆਂ, ਕੋਈ ਲੱਖ ਨਹੀਂ, ਕੋਈ 30,000 ਨਹੀਂ ਦੇਣਾ। ਵੇਖੋ ਜੀ, ਇਹ 5000 ਸਕੁਏਅਰ ਵਰਗ ਫੁੱਟ ਚੀਜ਼ ਇੱਕ ਏਕੜ 'ਚ ਬਣਦੀ ਆ, ਤੇ 1200 ਵਰਗ ਫੁੱਟ ਇਹ ਕਿਸਾਨ ਨੂੰ ਦੇ ਰਿਹਾ ਤੇ 3800 ਵਰਗ ਫੁੱਟ ਆਪ ਲੈ ਰਹੇ ਨੇ। ਇਹ ਕਿੱਥੋਂ ਦੀ ਵੇਖੋ ਭਲੇ ਮਾਨਸੇ, ਜਿਹੜਾ ਮਾਲਕ ਹੈ ਉਹਨੂੰ 1200 ਸਕੁਏਅਰ ਵਰਗ ਫੁੱਟ ਤੇ ਆਪ 3800 ਵਰਗ ਫੁੱਟ। ਸਿਰਫ ਇੱਕ ਡੂੰਘੇ ਦੀ ਚਾਲ ਹੈ। ਇਸਨੇ ਕੋਈ ਪੈਸਾ ਨਹੀਂ ਹੈ, ਇਹਨੇ ਪੈਸਾ ਲੈ ਕੇ ਵੱਡੇ ਵੱਡੇ ਕੰਪਨੀਆਂ ਕੋਲੋਂ ਉਹ ਵੱਡੇ ਵੱਡੇ ਮਾਲ ਬਣਾਉਣੇ ਆ ਕਿ ਆਉਣ ਵਾਲਾ ਵਰਲਡ ਬੈਂਕ ਉਹ ਸਿਰਫ ਇੱਕ ਵੀ ਖਾਣਾ, ਲੋਕਾਂ ਨੂੰ ਖਾਣੇ ਲੜਾਈ ਪੈਣੀ ਆ, ਪਾਣੀ ਲੜਾਈ ਪੈਣੀ ਆ। ਪੰਜਾਬ ਵਿੱਚ ਪਾਣੀ ਵੀ ਹੈਗਾ ਵਾ ਤੇ ਖਾਣ ਨੂੰ ਕਣਕ ਝੋਨਾ ਵੀ ਹੈਗਾ। ਇਹ ਸਿਰਫ ਵੱਡੀ ਵੱਡੀ ਕੰਪਨੀਆਂ ਹੜੱਪਣਾ ਚਾਹੁੰਦੀਆਂ ਹਨ। ਇਸ ਕਰਕੇ ਇਹ ਵੱਡੀਆਂ ਪਾਲਿਸੀ ਲੈ ਕੇ ਲਾਲਾ ਜਿਹੜਾ ਕੇਜਰੀਵਾਲ ਆ, ਉਹਦੀ ਬਹੁਤ ਚਾਲ ਭੈੜੀ ਆ। ਉਹ ਕਿਸਾਨਾਂ ਬਾਰੇ ਸੋਚ ਰਿਹਾ, ਉਹ ਕਿਸਾਨਾਂ ਨੂੰ ਜਿੱਥੇ ਮਾਰਿਆ, ਉੱਥੇ ਵਰਗ ਨੂੰ ਮਾਰਿਆ, ਟਰਾਂਸਪੋਰਟਰ ਨੂੰ ਮਾਰਿਆ, ਵਪਾਰੀ ਵਰਗ ਨੂੰ, ਇਹਨਾਂ ਸੈੱਲ ਵਾਲੇ ਮਾਰੇ। ਸੈੱਲ ਵਾਲੇ ਗਲਤ ਨੀਤੀਆਂ ਕਰਕੇ ਪਿਛਲੇ 170 ਰੁਪਏ ਕੱਟ ਲੱਗਾ ਝੋਨੇ ਨੂੰ, ਉਹ ਦੁਬਾਰਾ ਵੇਖੋ ਗਲਤ ਨੀਤੀਆਂ ਕਰਕੇ ਕੰਮ ਹੋਇਆ। ਸੋ ਅਸੀਂ ਤੁਹਾਡੇ ਥਰੂ ਸਰਕਾਰ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ, ਇਹ ਕਿ ਲੈਂਡ ਪੂਲਿੰਗ ਵਾਪਸ ਆਪਣੀ ਜਿਹੜੀ ਹੈ ਇਹਦੀ ਪਾਲਿਸੀ ਹੈ, ਇਹਨੂੰ ਵਾਪਸ ਕੀਤਾ ਜਾਵੇ। ਅਗਰ ਇਹ ਵਾਪਸ ਨਹੀਂ ਕਰਦੇ, ਅਸੀਂ ਇਹ ਤੋਂ ਵੀ ਵੱਡਾ ਐਜੀਟੇਸ਼ਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਦਾ ਮੈਂ ਜ਼ਿਲ੍ਹੇ ਦਾ ਸੇਵਾਦਾਰ ਹਾਂ। ਬਲਵੀਰ ਸਿੰਘ ਰਾਜੇਵਾਲ ਸਾਡਾ ਪੰਜਾਬ ਦਾ ਪ੍ਰਧਾਨ ਆ, ਉਹਨੂੰ ਚੱਲਦਿਆਂ 55 ਸਾਲ ਹੋ ਗਏ ਆ। ਉਹਦੀ ਰਹਿਣ 'ਚ ਅਸੀਂ ਚੱਲਨੇ ਆ ਵੀ ਆਹ ਜਿਹੜਾ ਜੋ ਇਹਨਾਂ ਫੈਸਲਾ ਲਿਆ ਵਾ, ਇਹ ਬਿਲਕੁਲ ਕਿਸਾਨ ਮਜ਼ਦੂਰਾਂ ਵਾਸਤੇ, ਪਬਲਿਕ ਵਾਸਤੇ ਗਲਤ ਆ। ਇੱਦਾਂ ਨਹੀਂ ਹੋਣਾ ਚਾਹੀਦਾ। ਜੋ ਇਹਨਾਂ ਦੀਆਂ ਨੀਤਾਂ ਵੇਖੋ, ਵਧੀਆ ਸਾਡਾ ਭਾਰਤ ਪੰਜਾਬ ਵਸਣ ਡਿਆ। ਇਹ ਪੰਜਾਬ ਸਰਕਾਰ ਦੀਆਂ, ਮੋਦੀ ਸਰਕਾਰ ਦੀਆਂ ਇਹ ਹਲਕੀਆਂ ਸੋਚਾਂ ਵਾ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਇਹਨਾਂ ਨੂੰ। ਵੇਖੋ, ਵਧੀਆ ਲੋਕ ਵਸਣ ਡਏ ਆ, ਇਹ ਕਿਸਾਨ ਵੀ ਬਿਲਕੁਲ ਇਹਦਾ ਵਿਰੋਧ ਕਰਨਗੇ, ਪੰਜਾਬ ਸਰਕਾਰ ਦਾ ਵੀ ਤੇ ਸੈਂਟਰ ਸਰਕਾਰ ਦਾ ਵੀ। ਇੱਦਾਂ ਬਿਲਕੁਲ ਨਹੀਂ ਚਾਹੀਦਾ। ਇਹ ਜਿਹੜਾ ਵਾ ਹੁਣ ਅੱਗੇ ਛੀਨਾ ਸਾਹਿਬ ਵਿਸਤਾਰ ਨਾਲ ਦੱਸਣਗੇ। ਵਾਹਿਗੁਰੂ।
ਆਵਾਜ਼ ਦੂਰ ਗਿਆ, ਡਬਲ ਹੋ ਜਾਏਗਾ।
ਹਾਂਜੀ ਛੀਨਾ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪੀ ਸਾਧ ਸੰਗਤ ਜੀਓ, ਤੁਹਾਡੇ ਮੀਡੀਆ ਥਰੂ ਅਸੀਂ ਸਰਕਾਰ, ਗੂੰਗੀ ਬੋਲੀ ਸਰਕਾਰ ਨੂੰ ਜਗਾਉਣਾ ਚਾਹੁੰਦੇ ਹਾਂ, ਜੋ ਲੈਂਡ ਪੂਲਿੰਗ ਐਕਟ ਲੈ ਕੇ ਆ 40,885, 43,885 ਏਕੜ ਜ਼ਮੀਨ, ਜੋ ਕਿ ਸਰਾਸਰ ਨਜਾਇਜ਼ ਆ। ਤੁਸੀਂ ਵੇਖੋ, ਆਪਣੇ 50-50 ਸਾਲ ਉਮਰ ਹੋ ਗਈ ਆ, ਕਿੰਨੇ ਕੁ ਵੱਡੇ ਸ਼ਹਿਰ ਡਿਵੈਲਪਮੈਂਟ ਹੋਏ ਆ।
45,000 ਏਕੜ ਕਹਿਣ ਨੂੰ ਹੁੰਦੀ ਹੈ, ਛੋਟੇ ਛੋਟੇ ਸ਼ਹਿਰ ਕਲੋਨੀਆਂ ਕੱਟੀਆਂ ਪਈਆਂ, ਉਹ ਕਲੋਨੀਆਂ ਅਜੇ ਤੱਕ ਖਾਲੀ ਪਈਆਂ ਨੇ, ਕੋਈ ਡਿਵੈਲਪਮੈਂਟ। ਇਹ ਸਿਰਫ ਇੱਕ ਸਰਕਾਰ ਦੀ ਇੱਕ ਡੂੰਘੀ ਸੋਚ ਹੈ। ਇਹ ਵੇਖੋ ਜੀ, 60 ਰੁਪਏ ਪਰ ਕੁਇੰਟਲ ਗੰਨੇ ਦੀ ਅਜੇ ਤੱਕ ਇਹਨੇ ਪੇਮੈਂਟ ਨਹੀਂ ਕੀਤੀ ਤੇ ਇਹ ਪੈਸਾ ਕਿੱਥੋਂ ਦੇਗੇ? ਇਹ ਸਿਰਫ ਇੱਕ ਇਹਨੇ ਦੀ ਚਾਲ ਹੈ ਵੀ 30,000 ਲੋਕਾਂ ਦੇ ਕੇ ਮੁੜ ਕੇ ਇਹਨੇ 1 ਲੱਖ ਕਰਤਾ ਆ। ਜਦੋਂ ਇਹਨਾਂ ਜ਼ਮੀਨਾਂ ਐਕਵਾਇਰ ਕਰ ਲਈਆਂ, ਕੋਈ ਲੱਖ ਨਹੀਂ, ਕੋਈ 30,000 ਨਹੀਂ ਦੇਣਾ। ਵੇਖੋ ਜੀ, ਇਹ 5000 ਸਕੁਏਅਰ ਵਰਗ ਫੁੱਟ ਚੀਜ਼ 1 ਏਕੜ 'ਚ ਬਣਦੀ ਆ ਤੇ 1200 ਵਰਗ ਫੁੱਟ ਇਹ ਕਿਸਾਨ ਨੂੰ ਦੇ ਰਿਹਾ ਤੇ 3800 ਵਰਗ ਫੁੱਟ ਆਪ ਲੈ ਰਹੇ ਨੇ। ਇਹ ਕਿੱਥੋਂ ਦੀ ਵੇਖੋ ਭਲੇ ਮਾਨਸੇ, ਜਿਹੜਾ ਮਾਲਕ ਹੈ ਉਹਨੂੰ 1200 ਸਕੁਏਅਰ ਵਰਗ ਫੁੱਟ ਤੇ ਆਪ 3800 ਵਰਗ ਫੁੱਟ। ਸਿਰਫ ਇੱਕ ਡੂੰਘੀ ਦੀ ਚਾਲ ਹੈ। ਇਸਨੇ ਕੋਲ ਪੈਸਾ ਨਹੀਂ ਹੈ, ਇਹਨੇ ਪੈਸਾ ਲੈ ਕੇ ਵੱਡੇ ਵੱਡੇ ਕੰਪਨੀਆਂ ਕੋਲੋਂ ਉਹ ਵੱਡੇ ਵੱਡੇ ਮਾਲ ਬਣਾਉਣੇ ਆ ਕਿ ਆਉਣ ਵਾਲਾ ਵਰਲਡ ਬੈਂਕ ਉਹ ਸਿਰਫ ਇੱਕ ਹੀ ਵੀ ਖਾਣਾ, ਲੋਕਾਂ ਨੂੰ ਖਾਣੇ ਲੜਾਈ ਪੈਣੀ ਆ, ਪਾਣੀ ਲੜਾਈ ਪੈਣੀ ਆ। ਪੰਜਾਬ ਵਿੱਚ ਪਾਣੀ ਵੀ ਹੈਗਾ ਵਾ ਤੇ ਖਾਣ ਨੂੰ ਕਣਕ ਝੋਨਾ ਵੀ ਹੈਗਾ। ਇਹ ਸਿਰਫ ਵੱਡੀ ਵੱਡੀ ਕੰਪਨੀਆਂ ਹੜੱਪਣਾ ਚਾਹੁੰਦੀਆਂ ਹਨ। ਇਸ ਕਰਕੇ ਇਹ ਵੱਡੀਆਂ ਪਾਲਿਸੀ ਲੈ ਕੇ ਲਾਲਾ ਜਿਹੜਾ ਕੇਜਰੀਵਾਲ ਆ, ਉਹਦੀ ਬਹੁਤ ਚਾਲ ਭੈੜੀ ਆ। ਉਹ ਕਿਸਾਨਾਂ ਬਾਰੇ ਸੋਚ ਰਿਹਾ, ਉਹ ਕਿਸਾਨਾਂ ਨੂੰ ਜਿੱਥੇ ਮਾਰਿਆ, ਉੱਥੇ ਵਰਗ ਨੂੰ ਮਾਰਿਆ, ਟਰਾਂਸਪੋਰਟਰ ਨੂੰ ਮਾਰਿਆ, ਵਪਾਰੀ ਵਰਗ ਨੂੰ, ਇਹਨਾਂ ਸੈੱਲ ਵਾਲੇ ਮਾਰੇ। ਸੈੱਲ ਵਾਲੇ ਗਲਤ ਨੀਤੀਆਂ ਕਰਕੇ ਪਿਛਲੇ 170 ਰੁਪਏ ਕੱਟ ਲੱਗਾ ਝੋਨੇ ਨੂੰ, ਉਹ ਦੁਬਾਰਾ ਵੇਖੋ ਗਲਤ ਨੀਤੀਆਂ ਕਰਕੇ ਕੰਮ ਹੋਇਆ। ਸੋ ਅਸੀਂ ਤੁਹਾਡੇ ਥਰੂ ਸਰਕਾਰ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ, ਇਹ ਕਿ ਲੈਂਡ ਪੂਲਿੰਗ ਵਾਪਸ ਆਪਣੀ ਜਿਹੜੀ ਹੈ ਇਹਦੀ ਪਾਲਿਸੀ ਹੈ, ਇਹਨੂੰ ਵਾਪਸ ਕੀਤਾ ਜਾਵੇ। ਅਗਰ ਇਹ ਵਾਪਸ ਨਹੀਂ ਕਰਦੇ, ਅਸੀਂ ਇਹ ਤੋਂ ਵੱਡਾ ਐਜੀਟੇਸ਼ਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਦਾ ਮੈਂ ਜ਼ਿਲ੍ਹੇ ਦਾ ਸੇਵਾਦਾਰ ਹਾਂ। ਬਲਵੀਰ ਸਿੰਘ ਰਾਜੇਵਾਲ ਸਾਡਾ ਪੰਜਾਬ ਦਾ ਪ੍ਰਧਾਨ ਆ, ਉਹਨੂੰ ਚੱਲਦਿਆਂ 55 ਸਾਲ ਹੋ ਗਏ ਆ। ਉਹਦੀ ਰਹਿਣ 'ਚ ਅਸੀਂ ਚੱਲਨੇ ਆ ਵੀ ਆਹ ਜਿਹੜਾ ਜੋ ਇਹਨਾਂ ਫੈਸਲਾ ਲਿਆ ਵਾ, ਇਹ ਬਿਲਕੁਲ ਕਿਸਾਨ ਮਜ਼ਦੂਰਾਂ ਵਾਸਤੇ, ਪਬਲਿਕ ਵਾਸਤੇ ਗਲਤ ਆ। ਇੱਦਾਂ ਨਹੀਂ ਹੋਣਾ ਚਾਹੀਦਾ। ਜੋ ਇਹਨਾਂ ਦੀਆਂ ਨੀਤਾਂ ਵੇਖੋ, ਵਧੀਆ ਸਾਡਾ ਭਾਰਤ ਪੰਜਾਬ ਵਸਣ ਡਿਆ। ਇਹ ਪੰਜਾਬ ਸਰਕਾਰ ਦੀਆਂ, ਮੋਦੀ ਸਰਕਾਰ ਦੀਆਂ ਇਹ ਹਲਕੀਆਂ ਸੋਚਾਂ ਵਾ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਇਹਨਾਂ ਨੂੰ। ਵੇਖੋ, ਵਧੀਆ ਲੋਕ ਵਸਣ ਡਏ ਆ, ਇਹ ਕਿਸਾਨ ਵੀ ਬਿਲਕੁਲ ਇਹਦਾ ਵਿਰੋਧ ਕਰਨਗੇ, ਪੰਜਾਬ ਸਰਕਾਰ ਦਾ ਵੀ ਤੇ ਸੈਂਟਰ ਸਰਕਾਰ ਦਾ ਵੀ। ਇੱਦਾਂ।